ਛਿੰਦੇ ਕਿੰਨੇ ਲਿਆ ਹਾ ਓਏ?
ਇਹ ਬਾਈ ਯਾਰ ਕਾਕੇ ਨੇ ਲਿਆ।
ਹੈਂ, ਕਿੰਨੇ ਲਿਆ?
ਉਹ 1100।
ਨਹੀਂ, ਤੂੰ ਕਾਹਦੇ ਚੱਕੀ ਫਿਰਦਾ?
ਮੈਂ ਲੈ ਕੇ ਨਹੀਂ।
ਫੀਲਿੰਗ ਲੈਣਾ ਤੂੰ? ਫੀਲਿੰਗ ਲੈਣਾ ਤੂੰ?
ਉਹਨੇ 1100 ਮੰਗਿਆ।
ਹਾਂ।
ਮੈਂ ਚੱਕ ਲਿਆ, ਮੈਂ ਕਿਹਾ 600 ਦਾ ਹੋ ਗਿਆ, ਉਹਨੇ 600 ਦੇ।
ਕਿੰਨਾ ਕੁ ਫੁੱਟ ਦਾ ਸੀ? ਹੈਂ, ਥੱਲੇ ਰੱਖੀ ਇਹਨੂੰ, ਥੱਲੇ ਥੱਲੇ ਕਰ ਇਹਨੂੰ।
ਤਿੰਨ ਕੁ ਦਾ।
ਹੈਗਾ 3 ਕੁ ਫੁੱਟ ਦਾ ਹੈਗਾ।
ਜਵਾਕ ਤਾਂ ਹੀ ਬੋਦੇ ਤੋਂ ਚੱਕ ਲਿਆ ਕਰੂ ਮੈਂ, ਜਵਾਕਾਂ ਦੀ ਕਿਹੜੀ ਗੱਲ ਲੈ।
ਆ ਵੀ ਲੈ ਲੈ।
300 ਗਿਆ ਇਹਨੂੰ।
ਕਿੰਨੇ ਦਾ ਇਹ?
ਇਹ ਆ ਮੀਆਂ ਮਾਰਿਆ 500।
ਉਹ ਛਿੰਦੇ, ਆ ਵੀ ਲੈ ਲਿਆ।
ਆ ਰੰਗ ਦੇ ਇਹਦਾ।
ਆ ਵੀ ਲੈ ਲਿਆ ਵੇ।
350, 500 ਤੇੜਾ ਵਾ।
ਬਸ 350 ਦਾ ਤਾਂ ਮੈਂ
ਆ 350 ਦੇ ਦੇ ਦੱਸ। ਭਾਲੂ ਲੈਂਦੇ ਆ ਮੁੰਡੇ। ਆ ਲੈ ਲਿਆ। ਅਰੇ ਐਂ ਕਰੋ।
300 ਇਹਦੇ।
ਬੈਂਸ ਲੈਣ ਲੱਗਾ ਕਹਿੰਦੇ। ਬੈਂਸ ਕੀ ਲੈਣਾ ਓਏ? ਆ ਲੈਣਾ ਆਹ।
1000 ਦਾ ਲੱਗ ਜੂ ਕਹਿੰਦਾ, 1000 ਦਾ।
700 ਦੇ ਦੇ ਫਿਰ ਵੱਧ।
1000 ਦਾ ਕਹਿੰਦਾ।
ਕਿੰਨੇ ਦੀ ਕਹਿੰਦੇ ਆ ਇਹ? ਲੈ ਲੈ ਫਿਰ।
12 ਸਿੰਘੀ 1200 ਦੀ ਆ।
ਦਿਖਾ ਤਾਂ ਦੋ ਭਾਲੂ ਉਹਦਾ ਕੋਈ। ਆਹੋ।
ਹੈਲੋ।
ਪੁੱਛ ਲੋ ਕਿੰਨੇ ਦਾ, ਕਿੰਨੇ ਦਾ?
1200 ਦੀ।
1200 ਦਾ।
ਉਹ ਲਿਆ ਯਾਰ ਉਰੇ, ਉਹ ਰੰਗ ਬਰੰਗਾ ਯਾਰ, ਫੜਾਈ।
ਆ ਫੜਾ। ਹਾਂ।
ਆਉਂ ਤੈਨੂੰ ਮੈਂ।
ਕੋਈ ਚੱਕਰ ਹੀ ਨਹੀਂ, ਮੇਰੀ ਨਿਗਾਹ ਸਾਰੇ ਪਾਸੇ ਆ। ਕਿੰਨੇ ਦਾ ਹੁਣ? ਆ ਕਿੰਨੇ ਦੇਂਗਾ ਸਾਨੂੰ? ਕਿੰਨੇ ਦੇਂਗਾ ਇਹ?
ਨਹੀਂ ਵੀ।
ਹੈ ਓਏ?
ਕਿਹੜਾ
ਬਾਈ, ਕਿੰਨੇ ਦਾ ਲਿਆ ਆਹ?
ਇਹ ਆਪਾਂ
ਆ ਕਿੰਨੇ ਦਾ ਲਿਆ?
600 ਦਾ।
ਆ ਕਿ ਆਹ?
ਆ ਮੈਂ ਲਿਆ 600 ਦਾ, ਕਾਕੇ ਨੇ ਲਿਆ 400 ਦਾ।
ਠੀਕ। ਗੜਾਵੇ ਦਾ ਮੂੰਹ ਹੀ ਬੜਾ ਭੈੜਾ ਦੇਖ।
ਉਹ ਲਾਲ ਜਿਹਾ ਲੈ ਲੈ ਫਿਰ, ਲਾਲ ਲੈ ਲੈ।
ਉਹ ਲਾਲ ਜਿਹਾ ਲਓ, ਲਾਲ ਜਿਹਾ ਲਓ, ਲਾਲ ਜਿਹਾ। ਹਾਂ ਕਿੰਨੇ ਆ ਵੀ ਲੈ ਲਈ।
ਓਏ ਚਲੋ ਚੱਲ ਗਏ ਯਾਰ।
ਤੇਰੀ ਭੈਣ।
ਓਏ ਆਇਓ, ਡਿੱਕੀ ਜਾਂਦਾ।
ਇਹ ਵੀ ਲੈਣੀ ਆ? ਹੈ ਆ ਲੈਣੀ ਆ? ਛਿੰਦਾ ਕਹਿੰਦਾ ਗੁੱਡੀ ਲੈਣੀ ਆ।
ਕਹਿੰਦਾ ਬੋਲਦੀ ਆ ਓਏ।
ਉਹ ਛਿੰਦੇ, ਉਹ ਛਿੰਦੇ, ਹੋ ਹੋ ਆ।
ਕੀ ਲੈਣਾ ਜਾਦੂ ਮੰਤਰ?
ਬੋਲਦੀ ਆ ਇਹ, ਉਹ ਬੋਲਦੀ ਆ ਇਹ, ਬੋਲਦੀ ਆ ਇਹ।
ਓਏ ਨਹੀਂ ਕਹਿੰਦੀ।
ਛਿੰਦੇ ਨੇ ਜਾਣਾ?
ਜਾਣਾ ਨਹੀਂ।
ਨਹੀਂ ਜਾਣਾ ਕਹਿੰਦੀ, ਨਹੀਂ ਜਾਣਾ।
ਫੜਾ ਦੇ ਯਾਰ ਬਾਈ ਨੂੰ।
ਬਾਈ ਫੜਾ ਦੇ, ਫੜਾ ਦੇ, ਫੜਾ ਦੇ। ਉਹ ਆ ਮਸਾ ਆ ਗੁੱਸੇ ਜੋ ਹੈ ਬੈਠਾ ਨਾ। ਕਾਕੇ ਨੇ ਲਏ ਆ ਦੋ ਭਾਲੂ, ਛਿੰਦਾ ਚੱਕ ਕੇ ਲਿਆਇਆ ਤੇ ਆ ਜਾਓ।
ਤੇਰੇ ਵਾਲੀ ਗੱਡੀ ਕਿੱਥੇ ਖੜੀ ਹੈ?
ਆਪਣਾ ਬਲੌਗ ਦੇਖਿਆ ਹੀ ਆ ਸਾਰਿਆਂ ਨੇ, ਤੇ ਬਾਕੀ ਜਿਹੜੀ ਵੀਡੀਓ ਬਣਾਈ ਹੈ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਕੀ ਕਹੇਗਾ ਸਿੰਧੇ ਤੂੰ? ਬਲੌਗ ਬਣਾਇਆ ਜਿਹੜਾ ਆਪਣਾ ਜਿਹੜਾ ਆਪਾਂ ਬਲੌਗ ਬਣਾਇਆ।
ਹੈ, ਇਹ ਆਏ ਆ ਵੀ ਯਾਰ ਹਨੇਰਾ ਹੋਇਆ ਵਾ ਹੁਣ, ਹਜੇ ਵੀ ਬਹੁਤ ਜਾਣੀ ਦੀ ਉਤਸ਼ਾਹ ਲੋਕਾਂ 'ਚ ਮੇਲੇ 'ਚ ਫਿਰਦੇ ਆ।
ਹਾਂ ਹਾਂ,
ਬਾਈ ਆ ਗਰਾਊਂਡ ਵਾਲੇ ਪਾਸੇ, ਕਬੱਡੀ ਵਾਲੇ ਪਾਸੇ ਕਾਫੀ ਹਜੇ ਇਕੱਠ ਬਹੁਤ ਜ਼ਿਆਦਾ ਹਜੇ।
ਅੱਛਾ,
ਤੇ ਬਾਕੀ ਬਾਈ ਆਪਾਂ ਦਿਖਾਇਆ ਤੁਹਾਨੂੰ ਮੇਲੇ ਦਾ ਤਕਰੀਬਨ ਤਕਰੀਬਨ ਸਾਰੇ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ, ਤਾਂ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਸ਼ੇਅਰ ਕਰੋ,
ਹਾਂ, ਸਪੋਰਟ ਕਰੋ। ਜਿਹੜੀ ਵੀਡੀਓ ਆਪਾਂ ਬਲੌਗ ਬਣਾਇਆ ਸ਼ਾਮ ਨੂੰ, ਰਾਤ ਨੂੰ, ਉਹ ਸਾਰਾ ਸ਼ੇਅਰ ਕਰਿਓ ਜਰੂਰ। ਤੇ ਅੱਜ ਲਾਸਟ ਦਿਨ ਸੀ। ਬਾਕੀ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਆਪਣੀ ਸਪੋਰਟ ਕਰਦੇ ਸਾਰੇ ਤੇ ਆਪਣੇ ਚੈਨਲ ਨੂੰ ਬਰਕਰਾਰ ਰੱਖਦੇ ਸਾਰੇ। ਤੇ ਬਾਕੀ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ YouTube ਤੇ ਜਾਂ Facebook ਤੇ ਜਾਂ Insta ਤੇ, ਤੋਂ ਜੋ ਜੁੜੋ ਸਾਡੇ ਨਾਲ।
ਇਹਨਾਂ ਕੋਲੇ ਨਹੀਂ।
ਤੇ ਬਾਕੀ ਆਪਾਂ ਅੱਗੇ ਅੱਗੇ ਦਿਖਾਉਂਦੇ ਰਵਾਂਗੇ ਸਾਰਾ ਕੁਝ। ਤੋ ਕੌਲੀ ਅੱਗੇ ਕਬੱਡੀ ਦਾ ਮੈਚ ਦਿਖਾਵਾਂਗੇ ਤੇ ਕਬੱਡੀ ਦੇ ਮੈਚ ਚੱਲੀ ਜਾਂਦੇ ਆ। ਬਾਕੀ ਸੋ ਬਹੁਤ ਬਹੁਤ ਧੰਨਵਾਦ। ਓਕੇ।